ਪੰਜਾਬ ਸਰਕਾਰ ਨੇ ਇੱਕ ਹੋਰ ਅਹਿਮ ਜ਼ਿੰਮੇਵਾਰੀ ਦੇ ਉੱਤੇ ਇੱਕ ਨਿਯੁਕਤੀ ਕੀਤੀ ਹੈ। ਕਿਸ ਆਧਾਰ ਤੇ ਨਿਯੁਕਤੀ ਹੋਈ ਹੈ, ਉਹਨਾਂ ਦਾ ਪਿਛੋਕੜ ਕੀ ਹੈ, ਉਹ ਸਾਰਾ ਕੁਝ ਇਸ ਰਿਪੋਰਟ ਦੇ ਵਿੱਚ ਦੱਸਾਂਗੇ ਕਿ ਕਿਹੜੀ ਮੈਰਿਟ ਦੇ ਆਧਾਰ ਦੇ ਉੱਤੇ ਉਹਨਾਂ ਨੂੰ ਕਮਿਸ਼ਨਰ ਲਾਇਆ ਗਿਆ, food commissioner ਲਗਾ ਦਿੱਤਾ ਗਿਆ ਹੈ। ਮਾਨ ਸਰਕਾਰ ਨੇ ਫੈਸਲਾ ਲਿਆ ਹੈ। ਨਾਮ ਹੈ ਬਾਲ ਮੁਕੰਦ ਸ਼ਰਮਾ, ਜਿਹੜੇ ਕਿ ਇੱਕ ਬਤੌਰ ਕਲਾਕਾਰ ਵੀ ਵਿਚਰਦੇ ਰਹੇ ਨੇ। ਤੁਸੀਂ ਬਹੁਤ ਸਾਰੇ ਜਿਹੜੇ ਕਿ ਜਸਵਿੰਦਰ ਸਿੰਘ ਭੱਲਾ ਦੇ ਛਣਕਾਟਾ ਸ਼ੋਅ ਦੇਖੇ ਹੋਣਗੇ, ਉਸ ਦੇ ਵਿੱਚ ਉਹ ਅਕਸਰ ਹੀ ਨਜ਼ਰ ਆਉਂਦੇ ਸਨ, ਦਿਖਾਈ ਦਿੰਦੇ ਸਨ ਕਾਮੇਡੀਅਨ ਦੇ ਤੌਰ ਦੇ ਉੱਤੇ ਵੀ, ਔਰ ਉਹਨਾਂ ਦਾ ਇਸ ਮਹਿਕਮੇ ਦੇ ਅੰਦਰ ਰੁਤਬਾ ਵੀ ਕਾਫੀ ਵੱਡਾ ਸੀ, ਪ੍ਰਾਪਤੀਆਂ ਸੀ। ਤੇ ਹੁਣ ਜਿਹੜੀ ਇਹ ਨਿਯੁਕਤੀ ਹੋਈ ਹੈ food commissioner ਦੇ ਤੌਰ ਦੇ ਉੱਤੇ, ਉਹਨਾਂ ਦਾ ਪਿਛੋਕੜ ਵੀ ਦੱਸਾਂਗੇ ਔਰ ਇਹ ਵੀ ਦੱਸਾਂਗੇ, ਸਾਨੂੰ ਆਪਣੇ ਜਾਣਕਾਰਾਂ ਤੋਂ ਪਤਾ ਲੱਗਿਆ, ਭਰੋਸੇਯੋਗ ਸੂਤਰਾਂ ਤੋਂ, ਕਿ ਇਸ ਪੋਸਟ ਦੇ ਲਈ ਤਕਰੀਬਨ ਉੱਨੀ ਆਈਏਐਸ ਅਫਸਰਾਂ ਨੇ ਅਪਲਾਈ ਕੀਤਾ ਸੀ, ਪਰ ਫਿਰ ਵੀ ਬਾਲ ਮੁਕੰਦ ਸ਼ਰਮਾ ਦੀ ਨਿਯੁਕਤੀ ਹੋਈ ਹੈ। ਔਰ ਨਿਯੁਕਤੀ ਦੇ ਜਿਹੜੇ ਕਾਰਨ ਵੱਖੋ ਵੱਖਰੇ ਮੰਨੇ ਜਾ ਰਹੇ ਨੇ। ਹਾਲਾਂਕਿ ਇੱਕ ਸਾਫ਼ ਤੌਰ ਦੇ ਉੱਤੇ ਜੇਕਰ ਬਤੌਰ ਕਲਾਕਾਰ ਦੇਖੀਏ ਤਾਂ ਮੁੱਖ ਮੰਤਰੀ bhagwant mann ਦੇ ਜਿਹੜੇ ਕਲਾਕਾਰ ਦਾ ਜਿਹੜਾ ਪਿਛੋਕੜ ਰਿਹਾ, ਇਸ ਕਰਕੇ ਵੀ ਇੱਕ ਕਾਰਨ ਹੈ ਕਿ ਉਹਨਾਂ ਨੂੰ ਪਹਿਲ ਦਿੱਤੀ ਗਈ ਹੈ ਇੱਥੇ ਕੰਮ ਕਰਨ ਦੇ ਲਈ, ਔਰ ਦੂਸਰਾ ਉਹਨਾਂ ਦਾ ਆਪਣੇ ਜਿਹੜਾ ਕੰਮ ਹੈ, ਅਧਿਕਾਰ ਖੇਤਰ ਹੈ, ਉਸ ਦੇ ਵਿੱਚ ਉਹਨਾਂ ਦੀਆਂ ਕਈ ਪ੍ਰਾਪਤੀਆਂ ਨੇ ਔਰ ਉਹਨਾਂ ਨੇ ਬੱਚਿਆਂ ਦੇ ਲਈ ਪੌਸ਼ਟਿਕ ਆਹਾਰ ਦੇ ਲਈ ਕਾਫੀ ਫਿਕਰਮੰਦੀ ਦੇ ਨਾਲ ਦੱਸਿਆ ਜਾਂਦਾ ਹੈ ਕਿ ਕੰਮ ਕੀਤਾ ਹੈ। ਇਸ ਕਰਕੇ ਵੀ ਹੋ ਸਕਦਾ ਹੈ ਕਿ ਉਹਨਾਂ ਦੀ ਇਹ ਨਿਯੁਕਤੀ ਆ ਜਿਹੜੀ ਉਹ ਹੋਈ ਹੋਵੇ। ਮੁੱਖ ਮੰਤਰੀ bhagwant mann ਦੀ ਸਰਕਾਰ ਦੇ ਵਿੱਚ ਇਸ ਕਲਾਕਾਰ ਬਾਲ ਮੁਕੰਦ ਸ਼ਰਮਾ ਨੂੰ ਨਵੇਂ food commissioner ਦੇ ਤੌਰ ਤੇ ਨਿਯੁਕਤ ਕੀਤਾ ਗਿਆ। ਇੱਥੇ ਵੀ ਦੱਸਣਾ ਬਣਦਾ ਹੈ ਕਿ ਬਾਲ ਮੁਕੰਦ ਸ਼ਰਮਾ ਲੰਮੇ ਸਮੇਂ ਤੋਂ ਮਾਰਕਫੈਡ ਦੇ ਵਿੱਚ ਕੰਮ ਕਰ ਚੁੱਕੇ ਨੇ। ਅਹੁਦਾ ਡੀਪੀ ਰੈਡੀ ਦੇ ਸੇਵਾ ਮੁਕਤ ਹੋਣ ਤੋਂ ਬਾਅਦ ਖਾਲੀ ਚੱਲ ਰਿਹਾ ਸੀ, ਜਿਸ ਦੇ ਕਰਕੇ ਦਿੱਤਾ ਗਿਆ ਉਹਨਾਂ ਨੂੰ। ਉੱਨੀ ਸੌ ਪਚਾਸੀ ਬੈਚ ਦੇ ਆਈਏਐਸ ਅਧਿਕਾਰੀ ਡੀਪੀ ਰੈਡੀ ਨੂੰ ਪਿਛਲੀ ਸਰਕਾਰ ਦੌਰਾਨ food commissioner ਲਾਇਆ ਗਿਆ ਸੀ। ਉਹਨਾਂ ਦੇ ਸੇਵਾ ਮੁਕਤ ਹੋਣ ਦੇ ਬਾਅਦ ਹੁਣ ਬਾਲ ਮੁਕੰਦ ਸ਼ਰਮਾ ਨੂੰ ਇਹ ਅਹੁਦਾ ਸੌਂਪਿਆ ਗਿਆ। ਜਿਵੇਂ ਕਿ ਉੱਨੀ ਸੌ ਪਚਾਸੀ ਬੈਚ ਦੇ ਆਈਏਐਸ ਅਧਿਕਾਰੀ ਪਹਿਲਾਂ ਡੀਪੀ ਰੈਡੀ ਸਨ ਇਸ ਅਹੁਦੇ ਦੇ ਉੱਤੇ ਤੈਨਾਤ, ਤੇ ਹੁਣ ਉੱਨੀ ਆਈਏਐਸ ਅਫਸਰਾਂ ਨੇ ਦੱਸਿਆ ਜਾਂਦਾ ਹੈ ਕਿ ਅਪਲਾਈ ਕੀਤਾ ਸੀ, ਪਰ ਬਾਲ ਮੁਕੰਦ ਸ਼ਰਮਾ ਨੂੰ ਇਹ ਜ਼ਿੰਮੇਵਾਰੀ ਪੰਜਾਬ ਸਰਕਾਰ ਨੇ ਦਿੱਤੀ ਹੈ। ਮਾਰਕਫੈਡ ਦੇ ਵਿੱਚ ਜਿਹੜਾ ਜ਼ਿਲ੍ਹਾ ਮੈਨੇਜਰ ਭਰਤੀ ਹੋ ਕੇ ਉਹਨਾਂ ਨੇ ਜਿਹੜੀ ਕਾਰਗੁਜ਼ਾਰੀ ਕੀਤੀ, ਫਿਰ ਵਧੀਕ ਮੈਨੇਜਿੰਗ ਡਾਇਰੈਕਟਰ ਦੇ ਅਹੁਦੇ ਤੱਕ ਪਹੁੰਚ ਕੇ ਫੂਡ ਪ੍ਰੋਸੈਸਿੰਗ ਖੇਤਰ 'ਚ ਮੁਹਾਰਤ ਪ੍ਰਾਪਤ ਕਰਕੇ ਦੇਸ਼ਾਂ ਵਿਦੇਸ਼ਾਂ 'ਚ ਮਾਰਕਫੈਡ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਸ਼ੌਕ ਵਜੋਂ ਕਮੇਡੀ ਕਲਾਕਾਰ ਹੋਣ ਦੇ ਨਾਲ ਨਾਲ ਪੰਜਾਬ ਦੇ ਸਕੂਲੀ ਬੱਚਿਆਂ, ਛੋਟੇ ਜਵਾਕਾਂ, ਦੁੱਧ ਚੁੰਘਾਉਂਦੀਆਂ ਮਾਵਾਂ ਤੇ ਆਸਵੰਦ ਮਾਵਾਂ ਦੀ ਪੌਸ਼ਟਿਕ ਤੱਥਾਂ ਵਾਲੀ ਜਿਹੜੀ ਖੁਰਾਕ ਹੁੰਦੀ ਆ, ਉਸ ਦੇ ਲਈ ਵੀ ਉਹ ਕਾਫੀ ਗੱਲਾਂ ਦੇ ਕਰਕੇ ਚਰਚਾ ਦੇ ਵਿੱਚ ਆਉਂਦੇ ਰਹੇ ਨੇ। ਬਾਲ ਮੁਕੰਦ ਸ਼ਰਮਾ ਜਿਹੜੇ ਕਿ ਇੱਕ ਕਲਾਕਾਰ ਦੇ ਤੌਰ ਦੇ ਉੱਤੇ ਵੀ ਉਹਨਾਂ ਦਾ ਵੱਡਾ ਨਾਮ ਸੀ, ਔਰ ਦੂਸਰੇ ਪਾਸੇ ਮਾਰਕਫੈਡ ਦੇ ਵਿੱਚ ਜ਼ਿਲ੍ਹਾ ਮੈਨੇਜਰ 'ਚ ਭਰਤੀ ਹੋ ਕੇ ਵੀ ਤੋਂ ਲੈ ਕੇ ਵਧੀਕ ਮੈਨੇਜਿੰਗ ਡਾਇਰੈਕਟਰ ਤੱਕ ਅਹੁਦੇ ਦੇ ਉੱਤੇ ਰਹਿੰਦਿਆਂ ਵੀ ਉਹਨਾਂ ਨੇ ਕਾਫੀ ਕੰਮ ਕਹਿੰਦੇ ਦੱਸੇ ਜਾਂਦੇ ਨੇ ਕਿ ਕੀਤੇ ਨੇ। ਬਾਲ ਮੁਕੰਦ ਸ਼ਰਮਾ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਹੈ ਜਿਹੜੀ ਉੱਥੇ ਇਸੇ ਵਿਸ਼ਿਆਂ ਦੇ ਵਿੱਚ, ਖੇਤੀਬਾੜੀ ਵਿਸ਼ਿਆਂ ਦੇ ਵਿੱਚ ਗੋਲਡ ਮੈਡਲਿਸਟ ਐਮ ਬੀ ਏ ਦੇ ਤੌਰ ਦੇ ਉੱਤੇ ਵੀ ਉਹਨਾਂ ਨੇ ਜਿਹੜੀ ਆ ਪ੍ਰਾਪਤੀ ਕੀਤੀ ਸੀ। ਗੋਲਡ ਮੈਡਲਿਸਟ ਰਹਿ ਚੁੱਕੇ ਨੇ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਐਮ ਬੀ ਏ ਦੀ ਪੜ੍ਹਾਈ ਦੇ ਵਿੱਚ। ਤਾਂ ਇਸੇ ਕਰਕੇ ਉਹਨਾਂ ਦੀਆਂ ਪ੍ਰਾਪਤੀਆਂ ਸੀ, ਬਾਅਦ ਵਿੱਚ ਨਿਯੁਕਤੀਆਂ ਹੁੰਦੀਆਂ ਨੇ ਤੇ ਉਹਨਾਂ ਨੇ ਕਈ ਥਾਵਾਂ ਦੇ ਉੱਤੇ ਜਿਹੜੀਆਂ ਨੇ ਉਹ ਕਹਿੰਦੇ ਨੇ ਕਿ ਮੱਲਾਂ ਮਾਰੀਆਂ ਨੇ, ਉਹਦਾ ਨਾਲ ਰਿਕਾਰਡ ਬੋਲਦਾ। ਕੁਝ ਰਿਕਾਰਡ ਦਾ ਦੀ ਜਾਣਕਾਰੀ ਆ ਜਿਹੜੀ ਉਹ ਸਾਡੇ ਤੱਕ ਸਾਡੇ ਧਿਆਨ ਦੇ ਵਿੱਚ ਵੀ ਆਈ ਹੈ, ਜੋ ਅਸੀਂ ਤੁਹਾਡੇ ਨਾਲ ਸਾਂਝੀ ਕਰਨਾ ਚਾਹਾਂਗੇ। ਔਰ ਉਹਨਾਂ ਦੀ ਜਿਹੜੀ ਕੈਰੀਅਰ ਦੀ ਸ਼ੁਰੂਆਤ ਹੈ ਜਾਂ ਉਹਨਾਂ ਨੂੰ ਜਿਹੜੇ ਵੱਖ-ਵੱਖ ਸਮੇਂ ਦੇ ਉੱਤੇ ਪੁਰਸਕਾਰ ਵੱਖੋ ਵੱਖਰੇ ਸਮੇਂ ਤੇ ਸਨਮਾਨਿਤ ਕੀਤਾ ਜਾਂਦਾ ਰਿਹਾ, ਉਹ ਵੀ ਉਹਨਾਂ ਦੀਆਂ ਕਾਫੀ ਪ੍ਰਾਪਤੀਆਂ ਜਿਹੜੀਆਂ ਉਹ ਦੱਸੀਆਂ ਜਾਂਦੀਆਂ ਨੇ। ਜਿੱਥੋਂ ਤੱਕ ਰਹੀ ਗੱਲ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਉੱਨੀ ਤੱਕ ਉਹਨਾਂ ਨੇ ਜਿਹੜਾ ਫਰਟੀਲਾਈਜ਼ਰ ਡਿਸਟਰੀਬਿਊਟਿੰਗ ਹੈ ਪੈਂਤੀ ਤੋਂ ਪਝੱਤਰ ਫੀਸਦੀ ਆ ਜਿਹੜਾ ਕੋਆਪਰੇਟਿਵ ਸੈਕਟਰ ਦੇ ਵਿੱਚ ਉਹਨਾਂ ਨੇ ਯੋਗਦਾਨ ਪਾਇਆ ਉਸ ਦੇ ਵਿੱਚ ਲਿਆਉਣ ਦੇ ਲਈ, ਤੇ ਉਸ ਦੇ ਨਾਲ ਵੀ ਕਾਫੀ ਪੰਜਾਬ ਸਰਕਾਰ ਨੂੰ ਫਾਇਦਾ ਹੋਇਆ ਸੀ। ਫਿਰ ਐਗਜ਼ੀਕਿਊਟਿਵ ਡਾਇਰੈਕਟਰ ਦੇ ਤੌਰ ਦੇ ਉੱਤੇ ਮਾਰਕਫੈਡ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਦੋ ਹਜ਼ਾਰ ਗਿਆਰਾਂ ਤੋਂ ਸਤਾਰਾਂ ਤੱਕ ਕੰਮ ਕੀਤਾ। ਫਿਰ ਚੀਫ ਮੈਨੇਜਰ ਦੇ ਤੌਰ ਦੇ ਉੱਤੇ ਵੀ ਮਾਰਕਫੈਡ ਪੰਜਾਬ ਦੇ ਵਿੱਚ ਉਹਨਾਂ ਨੇ ਦੋ ਹਜ਼ਾਰ ਛੇ ਤੋਂ ਦੋ ਹਜ਼ਾਰ ਗਿਆਰਾਂ ਤੱਕ ਕੰਮ ਕੀਤਾ, ਜਿਸ ਦੇ ਵਿੱਚ ਉਹਨਾਂ ਨੇ ਫਰਟੀਲਾਈਜ਼ਰ ਤੇ ਕੈਮੀਕਲ ਦੇ ਵਿੱਚ ਯੂਨੀਅਨ ਮਿਨਿਸਟਰੀ ਨੂੰ ਲੈ ਕੇ ਵੀ ਕਈ ਤਰ੍ਹਾਂ ਦੇ ਫੰਕਸ਼ਨ ਹੈ ਜਿਹੜੇ ਉਹਨਾਂ ਨੇ ਹੈੱਡ ਕੀਤੇ ਨੇ। ਇਨਪੁਟ ਡਿਵੀਜ਼ਨ ਨੂੰ ਲੈ ਕੇ, ਹੈਂਡਲਡ ਪ੍ਰੋਗਰਾਮਾਂ ਨੂੰ ਲੈ ਕੇ ਵੀ ਉਹਨਾਂ ਨੇ ਜਿਹੜੇ ਕਾਫੀ ਕੰਮ ਕੀਤਾ। ਔਰ ਫਿਰ ਡਿਪਟੀ ਚੀਫ ਮੈਨੇਜਰ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਇੱਕ ਤੋਂ ਛੇ ਤੱਕ ਉਸ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਸੇਵਾਵਾਂ ਨਿਭਾਈਆਂ ਨੇ। ਫਿਰ ਜ਼ਿਲ੍ਹਾ ਮੈਨੇਜਰ ਦੇ ਤੌਰ ਦੇ ਉੱਤੇ ਉਹਨਾਂ ਨੇ ਜਿਹੜਾ ਰੋਪੜ ਦੇ ਵਿੱਚ, ਜਲੰਧਰ ਦੇ ਵਿੱਚ, ਲੁਧਿਆਣਾ ਦੇ ਵਿੱਚ ਦੋ ਸਾਲ ਪਹਿਲਾਂ ਕੰਮ ਕੀਤਾ ਰੋਪੜ ਦੇ ਵਿੱਚ, ਫਿਰ ਅੱਠ ਸਾਲ ਜਲੰਧਰ ਦੇ ਵਿੱਚ ਤੇ ਲੁਧਿਆਣਾ ਦੇ ਵਿੱਚ ਉਹਨਾਂ ਨੇ ਤਿੰਨ ਸਾਲ ਕੰਮ ਕੀਤਾ। ਇਸੇ ਤਰ੍ਹਾਂ ਉਹਨਾਂ ਦੀ ਜਿਹੜੀ ਸ਼ੁਰੂਆਤ ਹੈ ਉੱਨੀ ਸੌ ਉਨਾਨਵੇਂ ਤੋਂ ਦੋ ਹਜ਼ਾਰ ਇੱਕ ਦੇ ਵਿੱਚ ਉਹਨਾਂ ਨੇ ਜ਼ਿਲ੍ਹਾ ਮੈਨੇਜਰ ਦੇ ਤੌਰ ਦੇ ਉੱਤੇ ਕੰਮ ਕੀਤਾ ਹੈ ਤੇ ਲੰਬਾ ਅਰਸਾ ਹੋ ਗਿਆ ਉੱਨੀ ਸੌ ਉਨਾਨਵੇਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਦੇ ਆਉਂਦਿਆਂ ਜਿਹੜੇ ਤਕਰੀਬਨ ਪੈਂਤੀ ਕੁ ਸਾਲ ਦਾ ਜਿਹੜਾ ਤਜਰਬਾ ਉਹਨਾਂ ਨੂੰ ਇਸ ਫੀਲਡ ਦੇ ਵਿੱਚ ਮੁਹਾਰਤ ਹੈ ਜਿਹੜੀ ਉਹਨਾਂ ਦੀ ਹਾਸਲ ਹੈ, ਤੇ ਇਸ ਕਰਕੇ ਉਹਨਾਂ ਨੇ ਵੱਖੋ ਵੱਖਰੇ ਤੌਰ ਦੇ ਉੱਤੇ ਜਿਹੜੀਆਂ ਸੇਵਾਵਾਂ ਵੀ ਨਿਭਾਈਆਂ ਨੇ ਔਰ ਉਹਨਾਂ ਨੂੰ ਕਈ ਜਿਹੜੇ ਅਵਾਰਡ ਵੀ ਮਿਲੇ ਨੇ। ਖਾਸ ਕਰਕੇ ਉਹ ਜੇਤੂ ਰਹੇ ਨੇ Punjab state youth award ਦੇ। ਪੰਜਾਬ ਗਵਰਨਰ ਦੇ ਵੱਲੋਂ ਉਹਨਾਂ ਨੂੰ ਉੱਨੀ ਸੌ ਸਤਾਸੀ ਅਠਾਸੀ ਦੇ ਵਿੱਚ ਵੀ ਜਿਹੜਾ ਸਨਮਾਨਿਤ ਕੀਤਾ ਗਿਆ ਸੀ। ਫਿਰ ਜਲੰਧਰ ਦੂਰਦਰਸ਼ਨ ਦੇ ਵਿੱਚ ਕ੍ਰਿਸ਼ੀ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ ਦੇ ਵਿੱਚ ਵੀ ਉਹਨਾਂ ਨੂੰ ਉੱਨੀ ਸੌ ਬਿਆਸੀ ਤੋਂ ਪਚਾਸੀ ਦੇ ਵਿੱਚ ਰੈਗੂਲਰ ਪਰਫਾਰਮ ਕਰਨ ਦਾ ਮੌਕਾ ਮਿਲਿਆ ਸੀ। ਇਸੇ ਤਰ੍ਹਾਂ ਉਹਨਾਂ ਦੀਆਂ ਵੱਖੋ ਵੱਖਰੀਆਂ ਜਿਹੜੀਆਂ ਪ੍ਰਾਪਤੀਆਂ ਨੇ ਔਰ ਐਮ ਬੀ ਏ ਦੇ ਵਿੱਚ ਉਹਨਾਂ ਨੂੰ ਉੱਨੀ ਸੌ ਤਰਾਸੀ ਚੁਰਾਸੀ ਬੈਚ ਦੇ ਵਿਦਿਆਰਥੀ ਰਹੇ ਨੇ ਜਦੋਂ ਗੋਲਡ ਮੈਡਲਿਸਟ ਸੀ, ਔਰ ਬੀ ਐਸ ਸੀ ਐਗਰੀਕਲਚਰ ਉਹਨਾਂ ਨੇ ਉੱਨੀ ਸੌ ਇਕਿਆਸੀ ਬਿਆਸੀ ਦੇ ਵਿੱਚ ਕੀਤੀ, ਤਾਂ ਉਦੋਂ ਵੀ ਉਹ ਜਿਹੜੇ ਨੇ ਉਹ ਪ੍ਰਾਪਤੀਆਂ ਕਰਦੇ ਨੇ। ਇਸ ਢੰਗ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਪ੍ਰਾਪਤੀਆਂ ਨੇ B S C agriculture M B A ਦੇ ਵਿੱਚ ਤੇ ਯੂਨੀਵਰਸਿਟੀ ਦਾ ਗੋਲਡ ਮੈਡਲਿਸਟ ਰਹਿਣਾ ਵੀ ਆਪਣੇ ਆਪ 'ਚ ਇੱਕ ਵੱਡੀ ਗੱਲ ਹੁੰਦੀ ਹੈ। ਤਾਂ ਹੁਣ ਜਿਹੜੇ ਬਾਲ ਮੁਕੰਦ ਸ਼ਰਮਾ ਨੇ ਉਹਨਾਂ ਨੂੰ ਜਿਹੜਾ ਇਹ ਅਹੁਦੇ ਦੇ ਨਾਲ ਜਿਹੜੀ ਹੈ ਜ਼ਿੰਮੇਵਾਰੀ ਦਿੱਤੀ ਗਈ ਹੈ ਪੰਜਾਬ ਸਰਕਾਰ ਦੇ ਵੱਲੋਂ। ਤਾਂ ਹੁਣ ਇਸ ਦੇ ਵਿੱਚ ਰਹਿੰਦਿਆਂ ਉਹ ਕਿਹੜੀਆਂ ਬੁਲੰਦੀਆਂ ਛੂੰਹਦੇ ਨੇ ਜਾਂ ਜਿਹੜੀ ਕਿਹੜੀ ਪ੍ਰਾਪਤੀ ਕਰਦੇ ਨੇ, ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਪਰ ਫਿਲਹਾਲ ਬਾਲ ਮੁਕੰਦ ਸ਼ਰਮਾ ਨੂੰ food commissioner ਦੇ ਤੌਰ ਦੇ ਉੱਤੇ ਪੰਜਾਬ ਸਰਕਾਰ ਨੇ, ਮਾਨ ਸਰਕਾਰ ਨੇ ਨਿਯੁਕਤ ਕਰ ਦਿੱਤਾ ਹੈ। ਫਿਲਹਾਲ ਇਸ ਜਾਣਕਾਰੀ 'ਚ ਇੰਨਾ ਹੀ। ਅਗਲੇ ਅਪਡੇਟ ਤੱਕ ਦੇ ਲਈ ਤੁਸੀਂ ਬਣੇ ਰਹੋ A B C Punjab ਦੇ ਨਾਲ।